ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ ਹੁਣੇ ਖਬਰ ਮਿਲੀ ਹੈ ਕਿ ਇੱਕ ਸਟਿੰਗ ਕੀੜੀ ਪੀਂਦੀ ਫੜੀ ਗਈ। ਉਹ ਨਾਨਾ ਜੀ, ਕੀੜੀ ਸਟਿੰਗ ਪੀਂਦੀ ਫੜੀ ਗਈ। ਜੀ ਹਾਂ, ਤੁਸੀਂ ਆਹ ਵੀਡੀਓ ਦੇਖੋ। ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਇੱਕ ਕੀੜੀ ਸਟਿੰਗ ਨੂੰ ਸਾਫ਼ ਕਰ ਚੁੱਕੀ ਹੈ। ਕੀੜੀ ਨੇ ਸਾਰੀ ਸਟਿੰਗ ਪੀ ਲਈ। ਹੁਣ ਕੀੜੀ ਸਟਿੰਗ ਦੇ ਆਸੇ-ਪਾਸੇ ਜਿਹੜੇ ਤੁਪਕੇ ਬਚੇ ਹੋਏ ਨੇ, ਉਹਨੂੰ ਚੱਟ ਰਹੀ ਹੈ। ਸਾਡੇ ਨਾਲ ਜੁੜ ਚੁੱਕੇ ਨੇ ਕਾਲਾ ਬੈਲੀ ਜੀ, ਜਿਨ੍ਹਾਂ ਦੀ ਸਟਿੰਗ ਨੂੰ ਕੀੜੀ ਨੇ ਪੀਤਾ ਹੈ। ਹਾਂਜੀ ਕਾਲਾ ਬੈਲੀ ਜੀ, ਇਹ ਤੁਹਾਡੇ ਨਾਲ ਇੰਨੀ ਮੰਦਭਾਗੀ ਘਟਨਾ ਕਿਵੇਂ ਵਾਪਰੀ? ਅ, ਦਰਸ਼ਕਾਂ ਨੂੰ ਵਿਸਤਾਰ ਨਾਲ ਦੱਸੋ।
ਬਾਈ, ਤਾਂ ਕਈ ਹੋ ਗਿਆ ਤੁਹਾਡੇ ਬਾਈ ਨਾਲ ਯਾਰ ਬਾਬੇ। ਆ ਮੈਂ ਥੋੜੀ ਜਿਹੀ ਸਟਿੰਗ ਪੀ ਕੇ ਰੱਖੀ, ਮੈਂ ਕਿਤੇ ਗੱਲ ਹੀ ਲੱਗ ਗਿਆ। ਉਹ ਪਤੰਦਰ ਦੀ ਸਟਿੰਗ 'ਚ ਕੀੜੀ ਵੜ ਗਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਟਿੰਗ 'ਚ ਕੀੜੀ ਵੜ ਗਈ, ਫਿਰ ਕੀ ਹੋ ਗਿਆ? ਕੀੜੀ 'ਚ ਕਿਹੜਾ ਕੋਈ ਹੱਡੀ ਹੁੰਦੀ ਆ? ਉਹ ਬਾਬੇ, ਪੰਜ ਮਿੰਟ 'ਚ ਕੀੜੀ ਨੇ ਸਾਰੀ ਸਟਿੰਗ ਖਿੱਚਤੀ। ਮੈਂ ਤਾਂ ਹੈਰਾਨ ਹੀ ਰਹਿ ਗਿਆ ਯਾਰ, ਉਹ ਤਾਂ ਸਾਰੀ ਸਟਿੰਗ ਤੁਪਕਾ ਵੀ ਨਹੀਂ ਛੱਡੀ, ਸਾਰੀ ਪੀ ਗਈ।
ਅੱਛਾ, ਇੱਕ ਗੱਲ ਦੱਸੋ ਕਾਲਾ ਬੈਲੀ ਜੀ ਕਿ ਕੀੜੀ ਸਟਿੰਗ ਪੀਣ ਤੋਂ ਬਾਅਦ ਇਸ ਤਰ੍ਹਾਂ ਲਿਟ ਕਿਉਂ ਗਈ?
ਨਹੀਂ ਸੀ, ਮੈਂ ਸਟਿੰਗ 'ਚ ਸਿਗਨੇਚਰ ਦਾ ਕੈਪਸੂਲ ਜੋ ਘੋਲਿਆ ਸੀ।